ਸਾਹਿਬ ਸ਼੍ਰੀ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਨਵਾਂ ਸ਼ਹਿਰ ਵੱਲੋਂ ਪਿੰਡ ਕਲਾਮ ਦੇ ਸਰਕਾਰੀ ਸਮਾਰਟ ਸਕੂਲ ਵਿੱਚ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਮਨਾਇਆ ਗਿਆ। ਇਸ ਮੌਕੇ ਵੱਖ-ਵੱਖ ਬੁੱਧੀਜੀਵੀ ਅਤੇ ਆਏ ਹੋਏ ਪਤਵੰਤਿਆਂ ਵੱਲੋਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਜੀਵਨੀ ਤੋਂ ਬੱਚਿਆਂ ਨੂੰ ਜਾਣੂ ਕਰਵਾਇਆ ਗਿਆ। ਉੱਥੇ ਹੀ ਸੁਸਾਇਟੀ ਵੱਲੋਂ ਸਕੂਲ ਦੇ ਇੱਕ ਸੌ ਬਹੱਤਰ ਬੱਚਿਆਂ ਨੂੰ ਕਾਪੀਆਂ ਤੇ ਪੈਨ ਪੈਨਸਲਾਂ ਦੇ ਕੇ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਮਨਾਇਆ ਗਿਆ। ਇਸ ਮੌਕੇ ਆਏ ਹੋਏ ਮੁੱਖ ਮਹਿਮਾਨਾਂ ਅਤੇ ਹੋਰ ਬੁੱਧੀਜੀਵੀਆਂ ਨੇ ਕਿਹਾ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਸਮਾਜ ਨੂੰ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਬਹੁਜਨ ਸਮਾਜ ਦੀ ਭਲਾਈ ਲਈ ਵਾਰ ਦਿੱਤਾ।
ਸਾਨੂੰ ਉਸ ਵੇਲੇ ਵੀ ਸਾਡੇ ਲਈ
ਅੱਜ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਨ, ਇਕਾਨਵੇਂ ਜਨਮ ਦਿਨ ਮਨਾਉਣ ਜਾ ਰਹੇ ਨੇ। ਸੋ ਜਿਸ ਪਰਿਵਾਰ ਨੇ ਵੀ ਇਹ ਸੇਵਾ ਦਿੱਤੀ ਹੈਗੀ ਆ ਤੁਹਾਨੂੰ ਨੋਟਬੁੱਕ ਤੇ ਪੈਨਸਲ ਪੈਨ ਦੇਣ ਦੀ, ਪਹਿਲਾਂ ਤਾਂ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਅਸੀਂ, ਕਿਉਂਕਿ ਸਮਾਜ ਦੇ ਵਿੱਚ ਇਹੋ ਜਿਹੀਆਂ ਸ਼ਖਸੀਅਤਾਂ, ਇਹੋ ਜਿਹੇ ਪਰਸਨ ਜਿਹੜੇ ਹੈਗੇ ਆ, ਉਹ ਬਹੁਤ ਘੱਟ ਹੈ। ਹੱਲਾਸ਼ੇਰੀ ਦੇਣ ਵਾਲੇ, ਬੱਚਿਆਂ ਨੂੰ ਹੱਲਾਸ਼ੇਰੀ ਦੇਣ ਲਈ ਕੁਛ ਨਾ ਕੁਛ ਉਪਰਾਲਾ ਕਰਦੇ ਰਹਿਣਾ ਚਾਹੀਦਾ ਹੈਗਾ। ਸੋ ਜਿਸ ਪਰਿਵਾਰ ਨੇ ਵੀ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਮੇਰੇ ਤੋਂ ਪਹਿਲਾਂ ਕਾਫੀ ਲੋਕਾਂ ਨੇ ਤੁਹਾਨੂੰ ਬਾਬਾ ਸਾਹਿਬ ਬਾਰੇ, ਕਾਂਸ਼ੀ ਰਾਮ ਸਾਹਿਬ ਬਾਰੇ ਜਾਣਕਾਰੀ ਦਿੱਤੀ ਆ। ਜ਼ਿਆਦਾ ਤਾਂ ਇਹਦੇ ਵਿੱਚ ਵਿਸ਼ੇਸ਼ ਕੋਈ ਮੈਂ ਕੋਈ ਜ਼ਿਆਦਾ ਨਹੀਂ ਕਰਨਾ ਚਾਹੁੰਦਾ। ਸੋ ਮੇਰਾ ਤਾਂ ਇਹ ਹੈ ਵੀ ਤੁਸੀਂ ਆਪਣਾ ਧਿਆਨ ਆਪਣੀ ਸਟੱਡੀ ਵੱਲ, ਆਪਣੇ ਬੁੱਕਸ ਵੱਲ, ਬੁੱਕਸ ਦੇ ਨਾਲ, ਕਿਤਾਬਾਂ ਦੇ ਨਾਲ ਇੰਨਾ ਪਿਆਰ ਕਰੋ ਵੀ ਤੁਸੀਂ ਦਿਨ ਰਾਤ ਤੁਹਾਨੂੰ ਕਿਤਾਬਾਂ ਹੀ ਨਜ਼ਰ ਆਉਣ। ਉਸ ਦੇ ਵਿੱਚ ਜੋ ਚੀਜ਼ਾਂ ਤੁਸੀਂ ਪੜ੍ਹੋ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਗ੍ਰਹਿਣ ਕਰੋ, ਤਾਂ ਕਿ ਤੁਸੀਂ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਉਸ ਚੀਜ਼ ਦਾ, ਉਸ ਵਿੱਦਿਆ ਦਾ ਤੁਹਾਡਾ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਅਸਰ ਹੋਵੇ ਤੇ ਆਪਣੇ ਸਮਾਜ ਨੂੰ ਉੱਚਾ ਚੁੱਕ ਸਕੀਏ। ਇਹਨਾਂ ਸ਼ਬਦਾਂ ਨਾਲ ਹੀ ਮੈਂ ਸਮਾਪਨ ਕਰਦਾ। Thank you.
ਇਹ ਸਨ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਰਮੇਸ਼ ਕੁਮਾਰ ਸਹਿਗਲ ਜੀ, ਕਿਉਂਕਿ ਇਹ ਪੜ੍ਹੇ ਲਿਖੇ ਆ, ਬਹੁਤ ਵੱਡੇ ਅਫਸਰ ਲੱਗੇ ਆ, ਬੜੀ ਖੁਸ਼ੀ ਹੁੰਦੀ ਆ, ਕਿਉਂਕਿ ਗਰੀਬ ਹੋਣਾ ਜਿਹੜਾ ਉਹ ਆਪਾਂ ਅ- ਜਿਹੜਾ ਗਰੀਬ ਹੋਣਾ ਕੋਈ ਮਾੜੀ ਗੱਲ ਨਹੀਂ ਹੈਗੀ। ਗਰੀਬ ਹੋ ਕੇ ਅਮੀਰ ਬਣਨਾ, ਉਹ ਕਿੱਦਾਂ ਬਣਨਾ? ਉਹ ਆਪਾਂ ਪੜ੍ਹ ਲਿਖ ਕੇ ਬਣਨਾ, ਕਿਉਂਕਿ ਅੱਜ ਤੋਂ ਜੇ ਆਪਾਂ ਚਾਲੀ ਸਾਲ ਪਹਿਲਾਂ ਦੇਖੀਏ ਤਾਂ ਸਾਡੇ ਕੀ ਹਾਲਾਤ ਸੀਗੇ, ਕਿਉਂਕਿ ਆਪਾਂ ਪੜ੍ਹੇ ਲਿਖੇ ਆ, ਪੜ੍ਹ ਲਿਖ ਕੇ ਆਪਾਂ ਵੱਡੇ ਵੱਡੇ ਡਾਕਟਰ ਬਣੇ ਆ, ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਹੋਏ ਆ। ਜੇ ਹੁਣ ਅਸੀਂ ਹਿੰਮਤ ਹਾਰ ਕੇ ਬੈਠੇ ਰਹੀਏ, ਘਰੇ ਹੀ ਬੈਠੇ ਰਹੀਏ, ਉਹ ਨਹੀਂ ਗੱਲ ਬਣਦੀ, ਕਿਉਂਕਿ ਸਾਡੇ ਭੂਆ ਜੀ ਪਹੁੰਚੇ ਆ, ਦਰਸ਼ੋ ਜੀ। ਇਹਨਾਂ ਦੇ ਜਿਹੜੇ ਅਹ, ਛੋਟੇ ਭਾਈ ਸਾਹਿਬ ਆ ਰਮੇਸ਼ ਕੁਮਾਰ ਜੀ ਲੱਦੜ ਯੂਕੇ ਤੋਂ, ਉਹ ਵੀ ਬਹੁਤ ਹੈਲਪ ਕਰਦੇ ਆ ਤੇ ਇਹਨਾਂ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਆ ਕਿ ਅਸੀਂ ਕੀ ਕਰਦੇ ਆ, ਅਸੀਂ ਰੱਬ ਦੇ ਆਸਰੇ ਬਹਿ ਜਾਂਦੇ ਆ, ਕਿਉਂਕਿ ਛੇ ਸੌ ਸਾਲ ਹੋਇਆ ਸਾਨੂੰ, ਉਸ ਵੇਲੇ ਵੀ ਸਾਡੇ ਲਈ ਸੰਘਰਸ਼ ਕੀਤਾ ਸਤਿਗੁਰੂ ਰਵਿਦਾਸ ਜੀ ਨੇ, ਔਰ ਉਸ ਤੋਂ ਬਾਅਦ ਸੰਘਰਸ਼ ਗੁਰੂ ਨਾਨਕ ਸਾਹਿਬ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਔਰ ਉਸ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ, ਮਹਾਤਮਾ ਜੋਤੀ ਰਾਏ ਫੂਲੇ ਜੀ ਨੇ, ਔਰ ਸਵਿਤਰੀ ਬਾਈ ਫੂਲੇ ਜੀ ਨੇ, ਅਹ ਲਾਹੌਰੀ ਰਾਮ ਬਾਲੀ ਜੀ ਨੇ, ਔਰ ਉਸ ਤੋਂ ਬਾਅਦ ਸਾਹਿਬ ਕਾਂਸ਼ੀ ਰਾਮ ਜੀ ਆਏ ਆ।
ਹੈਲੋ ਜੀ। ਸਤਿ ਸ਼੍ਰੀ ਅਕਾਲ ਜੀ। ਬੋਲਦੇ ਨਹੀਂ ਹੈਪੀ ਜੀ ਤੁਸੀਂ? ਹਾਂਜੀ, ਹੁਕਮ ਕਰੋ। ਆ ਜਾਂਦੇ ਜੀ, ਹੋਰ ਅੱਧੇ ਪੌਣੇ ਘੰਟੇ 'ਚ। ਮੈਂ ਤੁਹਾਨੂੰ ਆ ਕੇ ਦਿਖਾ ਦੂੰਗਾ ਫੋਨ ਜਿੰਨੇ ਮੈਂ ਕੀਤੇ ਹੈ ਇਹ ਇਹ ਪ੍ਰਧਾਨ ਜੀ ਨੂੰ। ਹੁਣ ਚੱਕਿਆ ਨਹੀਂ ਕੋਈ ਫੋਨ। ਹਾਂ, ਮੈਂ
ਪਰ ਆਪਾਂ ਯਾਨੀ ਕਿ ਟਿਕ ਕੇ ਨਹੀਂ ਨਾਲ ਜੁੜੇ ਕਿਤੇ ਵੀ।
ਹਾਂ, ਮੈਨੂੰ ਫੋਨ ਆਇਆ ਸੀ, ਮੈਂ ਤੁਹਾਨੂੰ ਹੁਣੇ ਦਿਖਾ ਦੂੰਗਾ।
ਜਦੋਂ ਵੀ ਸਾਨੂੰ ਕੋਈ ਜਗਾਉਣ ਵਾਲਾ ਆ ਗਿਆ, ਅਸੀਂ ਉਹਦੇ ਨਾਲ ਤੁਰ ਪਏ, ਨਹੀਂ ਤਾਂ ਬਾਅਦ 'ਚ ਸੁੱਤੇ ਰਹੇ ਆ। ਆ ਹੁਣ ਤੁਸੀਂ ਦੇਖ ਲਓ, ਆਪਾਂ ਸਾਹਿਬ ਸਤਿਗੁਰੂ ਰਵਿਦਾਸ ਜੀ ਦਾ ਜਨਮ ਦਿਨ ਮਨਾ ਕੇ ਹਟੇ ਆ। ਜਨਮ ਦਿਨ ਮੇਰਾ ਖਿਆਲ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਆਪਾਂ ਮਨਾਇਆ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਮਨਾਇਆ। ਔਰ ਜਿੱਥੇ ਤੱਕ ਮੈਂ ਦੇਖਿਆ, ਫਲੈਕਸਾਂ ਤੇ ਗੁਰੂ ਮਹਾਰਾਜ ਦੀ ਫੋਟੋ, ਆਪਣੀਆਂ ਆਪਣੀਆਂ ਫੋਟੋ, ਕਿਉਂਕਿ ਨਾ ਹੀ ਸਾਹਿਬ ਕਾਂਸ਼ੀ ਰਾਮ ਜੀ ਦੀ ਕਿਸੇ ਨੇ ਫੋਟੋ ਹੀ ਲਾਈ। ਔਰ ਬਾਬਾ ਸਾਹਿਬ ਦਾ ਹੀ ਮਨਾਉਂਦੇ ਆ। ਬਾਬਾ ਸਾਹਿਬ ਦਾ ਵੀ ਜਿਹੜਾ ਜਨਮ ਦਿਨ ਆ, ਉਹਦੇ ਤੇ ਵੀ, ਜਨਮ ਦਿਨ ਤੇ ਵੀ ਜੇ ਤਾਂ ਕੋਈ ਪਾਰਟੀ ਬਣਾਵੇ ਬੀਐਸਪੀ ਕੋ ਨਹੀਂ ਤਾਂ ਲਾਣਾ ਲਾਣਾ ਆ, ਜਾਂ ਅਸੀਂ ਮਨਾਈਏ, ਅਸੀਂ ਵੀ ਲਾਣਾ, ਹੋਰ ਨਹੀਂ ਲਾਉਂਦੀ ਸਾਹਿਬ ਕਾਂਸ਼ੀ ਰਾਮ ਜੀ ਦੀ ਫੋਟੋ, ਕਿਉਂਕਿ ਸਾਹਿਬ ਕਾਂਸ਼ੀ ਰਾਮ ਜੀ ਦੀ ਸਾਨੂੰ ਫੋਟੋ ਲਾਣੀ ਬੜੀ ਜ਼ਰੂਰੀ ਆ, ਕਿਉਂਕਿ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਤੇ ਲੰਗਰ ਖਾਧਾ, ਅਸੀਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਦਿਨ ਤੇ ਲੰਗਰ ਖਾਧਾ। ਇਹ ਸਾਹਿਬ ਕਾਂਸ਼ੀ ਰਾਮ ਜੀ ਨੇ ਲੰਗਰ ਨਹੀਂ ਖਾਧਾ, ਇਹਨਾਂ ਨੇ ਸਤਿਗੁਰੂ ਰਵਿਦਾਸ ਜੀ ਦੇ ਨਾਂ ਤੇ ਜ਼ਿਲ੍ਹੇ ਬਣਾਏ ਆ। ਸਾਹਿਬ ਕਾਂਸ਼ੀ ਰਾਮ ਜੀ ਨੇ ਸਾਹਿਬ ਸਤਿਗੁਰੂ ਰਵਿਦਾਸ ਜੀ ਦੇ ਨਾਂ ਤੇ ਟ੍ਰੇਨ ਚਲਾਈ ਆ, ਔਰ ਸਾਹਿਬ ਕਾਂਸ਼ੀ ਰਾਮ ਜੀ ਨੇ ਸਤਿਗੁਰੂ ਰਵਿਦਾਸ ਜੀ ਦੇ ਨਾਂ ਤੇ ਸਕੀਮਾਂ ਚਲਾਈਆਂ। ਜਿੱਦਾਂ ਹੁਣ ਉੱਥੇ ਯੂਪੀ ਦੇ ਵਿੱਚ ਗਿਆਰ੍ਹਵੀਂ ਬਾਰ੍ਹਵੀਂ ਦੇ ਬੱਚਿਆਂ ਨੂੰ ਸਾਈਕਲ ਦਿੱਤੇ ਆ, ਉਹ ਗੁਰੂ ਰਵਿਦਾਸ ਜੀ ਦੇ ਨਾਂ ਤੇ ਦਿੱਤੇ ਆ। ਹੋਰ ਵੀ ਕਈ ਸਕੀਮਾਂ, ਮਕਾਨ ਪੰਜ ਪੰਜ ਅਹ, ਮਰਲੇ ਪ- ਅਹ, ਪਲਾਟ ਦਿੱਤੇ ਆ, ਉਹ ਵੀ ਸਤਿਗੁਰੂ ਰਵਿਦਾਸ ਜੀ ਦੇ ਨਾਂ ਤੇ ਸਕੀਮਾਂ ਚਲਾਈਆਂ, ਔਰ ਅਨੇਕਾਂ ਹੀ ਸਕੀਮਾਂ ਸਾਹਿਬ ਕਾਂਸ਼ੀ ਰਾਮ ਜੀ ਦੇ ਬਾਬਾ ਸਾਹਿਬ ਦੇ ਨਾਂ ਤੇ ਚਲਾਈਆਂ। ਕਿਉਂਕਿ ਜੇ ਅਸੀਂ ਦੱਸਾਂਗੇ ਵੀ ਇਹਨਾਂ ਨੇ ਆਹ ਕੰਮ ਕੀਤਾ, ਫਿਰ ਜਿਹੜਾ ਸਾਡਾ ਆ ਅਹ, ਜਿਹੜਾ ਮਿਸ਼ਨ ਆ, ਉਹ ਪੂਰਾ ਹੋ ਸਕਦਾ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।